ਜੀ, ਅੱਜ ਅਸੀਂ ਪਹੁੰਚੇ ਹਾਂ ਭੱਗੂਪੁਰ ਸੈਂਟਰ ਦੇ ਵਿੱਚ ਜੀ। ਮੇਰੇ ਨਾਲ ਖਲੋਤੇ ਨੇ ਵੀਰ ਸਾਰੇ, ਕਿਉਂਕਿ ਜਿਹੜੇ ਇੱਥੇ ਪੰਜਾਬ ਦੇ ਵਿੱਚ ਕਿਉਂਕਿ ਬਹੁਤ ਵੱਧ ਲੋਕ ਆ ਜਿਹੜੇ ਇੱਥੇ ਨੋਰਫੀਨ ਦੀਆਂ ਗੋਲੀਆਂ ਜਿਹੜੇ ਵੀ ਸੈਂਟਰਾਂ ਦੇ ਵਿੱਚ ਮਿਲ ਰਹੀਆਂ ਜੀ, ਕਿਉਂਕਿ ਇਹ ਸਿਹਤ ਤੇ ਵੀ ਬਹੁਤ ਨੁਕਸਾਨ ਕਰਦੀਆਂ। ਇਹ ਲੋਕ ਚਾਹੁੰਦੇ ਆ ਜੀ ਕਿਤੇ ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਹੋ ਜੇ ਤੇ ਜਾਂ ਕਿਤੇ ਸਰਕਾਰ ਅਫੀਮ ਪੋਸਤ ਦੇ ਠੇਕੇ ਖੋਲ੍ਹੇ, ਕਿਉਂਕਿ ਸਰਕਾਰ ਜਦੋਂ ਸੀ ਨਾ ਪਹਿਲੀ ਮਾਨ ਸਾਹਿਬ ਦੀ ਸਰਕਾਰ ਸੀ, ਮਾਨ ਸਾਹਿਬ ਖੁਦ ਧਰਨਿਆਂ ਦੇ ਵਿੱਚ ਬੈਠਦੇ ਰਹੇ ਆ ਤੇ ਇਹ ਕਹਿੰਦੇ ਰਹੇ ਆ ਜੀ ਵੀ ਮੇਰੀ ਸਰਕਾਰ ਆਊਗੀ, ਅਸੀਂ ਅਫੀਮ ਪੋਸਤ ਦੇ ਠੇਕੇ ਖੋਲ੍ਹਾਂਗੇ ਜਾਂ ਖਸਖਸ ਦੀ ਖੇਤੀ ਲਾਗੂ ਕਰਵਾਵਾਂਗੇ। ਆਹ ਵੇਖੋ ਕਿੰਨੇ ਮੋਟਰਸਾਈਕਲ ਆ, ਕਿੰਨੇ ਜਿਹੜੇ ਵੀਰ ਆ, ਸਾਰੇ ਇੱਥੇ ਭੱਗੂਪੁਰ ਸੈਂਟਰ ਦੇ ਵਿੱਚ ਗੋਲੀਆਂ ਲੈਣ ਆਉਂਦੇ ਦੂਰੋਂ ਦੂਰੋਂ, ਕੋਈ ਚੋਹਲੇ ਤੋਂ ਆਉਂਦਾ, ਕੋਈ ਭਿੱਖੀਵਿੰਡ ਤੋਂ, ਅਲੱਗ-ਅਲੱਗ ਦੂਰੋਂ ਦੂਰੋਂ ਆਉਂਦੇ ਆ।
ਭਾਜੀ ਕਿ ਸਾਨੂੰ ਉਹ ਤੰਗੀ ਕੋਈ ਨਹੀਂ ਆ ਜਿਹੜੀ ਦੂਜੇ ਕੁ ਦਿਨ ਦਵਾ ਮੁਕਾ ਕੇ ਨਾ ਤੇ ਆਂਹਦੇ ਵੀ ਚਲੋ ਭੱਗੂਪੁਰ ਆ, ਤੇ ਉੱਥੇ ਹਜ਼ਾਰਾਂ ਬੰਦਾ ਖੜ੍ਹਾ ਹੋਣਾ।
ਹਾਂਜੀ, ਹਾਂਜੀ। ਤੇ ਗੱਲ ਇਹ ਆ ਜੀ, ਤੇ ਕੀ ਆਪਣੀ ਮੰਗ ਕੀ ਹੈ? ਤੁਸੀਂ ਚਾਹੁੰਦੇ ਜੇ ਪੰਜਾਬ ਦੇ ਵਿੱਚ ਮੁੰਡੇ ਕਿੰਨੇ ਮਰ ਰਹੇ ਆ?
ਬੰਦੇ ਦੀ
ਨਹੀਂ, ਫਿਰ ਪੋਸਤ ਮਿਲਣਾ ਚਾਹੀਦਾ ਕਿ ਨਹੀਂ? ਕਿ ਨਹੀਂ? ਆ ਹੁਣ ਕਿੰਨੇ ਮੁੰਡੇ ਚਿੱਟਾ ਲਾ ਲਾ ਕੇ ਮਰੀ ਜਾਂਦੇ ਆ, ਕਿੰਨੀਆਂ ਮੌਤਾਂ ਹੀਰੋਇਨ ਦੇ ਨਾਲ, ਚਿੱਟੇ ਦੇ ਨਾਲ ਹੋ ਰਹੀਆਂ ਵਾ।
ਪੋਸਤ ਨਾਲ ਨਾ ਕੋਈ ਬੰਦਾ ਮਰਿਆ ਤੇ ਨਾ ਕੋਈ ਅੱਜ ਤੱਕ ਕੋਈ ਇਹੋ ਜਿਹੀ ਗੱਲ ਹੀ ਸੁਣੀ ਆ। ਗੋਲੀਆਂ ਨਾਲ ਸਗੋਂ ਨਿਗਾਹ ਦਾ ਹੀ ਫਰਕ ਪਾਉਂਦੀਆਂ ਵਾ। ਇਹ ਚੀਜ਼ਾਂ ਮਾੜੀਆਂ, ਪੋਸਤ ਦੀ ਖੇਤੀ ਹੋਣੀ ਚਾਹੀਦੀ ਆ, ਸਾਨੂੰ ਅਸੀਂ ਬਚ ਜਾਂਗੇ।
ਬਿਲਕੁਲ ਜੀ, ਬਿਲਕੁਲ। ਵੇਖੋ, ਬਜ਼ੁਰਗ ਬੰਦਿਆਂ ਦਾ ਬੁਢਾਪਾ ਬਚ ਜੂਗਾ ਜੀ, ਕਿਉਂਕਿ ਜਿਹੜੇ ਆ ਇੰਨੇ ਆਪਣੇ, ਕਿਉਂਕਿ ਆਪਣੀ ਰੈਲੀ ਕਰਾਈ ਸੀ ਆਪਣੇ ਜਗਮੀਤ ਬਾਈ ਜੱਗੇ ਨੇ, 45 ਲੱਖ ਰੁਪਏ ਦਾ ਪਹਿਲੋਂ ਇਨਾਮ ਰੱਖਿਆ ਸੀ ਵੀ ਜੇ ਕੋਈ ਅਫੀਮ ਖਾਣ ਵਾਲਾ ਬੰਦਾ ਮਰਿਆ ਹੋਵੇ ਜਾਂ ਪੋਸਤ ਖਾਣ ਵਾਲਾ ਮਰਿਆ ਹੋਵੇ, 45 ਤੋਂ 1 ਕਰੋੜ ਰੁਪਈਆ ਇਨਾਮ ਕਰਤਾ ਉਹਨੇ ਮੁਕਤਸਰ ਮਾਘੀ ਤੇ, ਤੇ ਕਿਸੇ ਬੰਦੇ ਤੋਂ ਜਿੱਤਿਆ ਨਹੀਂ ਗਿਆ। ਠੀਕ ਹੈ ਜੀ, ਤੇ ਇਸੇ ਕਰਕੇ, ਹਾਂਜੀ, ਹਾਂਜੀ, ਲਾਗੇ ਆ ਜਾ ਮਾੜਾ ਵੀਰ, ਕੀ ਕਹਿ ਰਿਹਾ?
ਇਹਨਾਂ ਚੀਜ਼ਾਂ ਨਾਲ ਬੰਦਾ ਗੋਲੀਆਂ ਨਾਲ ਮਰਦਾ, ਪੋਸਤ ਅਫੀਮ ਨਾਲ ਕੋਈ ਨਹੀਂ ਮਰਦਾ। ਸਗੋਂ ਬੰਦੇ ਨੂੰ ਅਟੈਕ ਹੋ ਜਾਏ ਤੇ ਅਫੀਮ ਦਈਏ ਤੇ ਬੰਦਾ ਬਚ ਜਾਂਦਾ।
ਬਚ ਜਾਂਦਾ।
ਇਹਨਾਂ ਚੀਜ਼ਾਂ ਨਾਲ।
ਬਿਲਕੁਲ ਜੀ।
ਇਹ ਸਰਕਾਰ ਨੂੰ ਬੇਨਤੀ ਆ, ਇਹ ਚਾਹੀਦੀ ਆ ਖੇਤੀ। ਹੋਰਾਂ ਸੂਬਿਆਂ 'ਚ ਵੀ ਹੈਗੀ ਆ, ਹੋਰ ਵੀ ਲੋਕ ਖਾਂਦੇ ਹੀ ਆ।
ਕੁਦਰਤੀ ਖੇਤੀ।
ਜੇ ਸਾਡੇ ਕਰ ਦੇਣ ਤੇ ਸਾਡੀ ਦੁਨੀਆ ਸੌਖੀ ਹੋ ਜਾਊ।
ਬਿਲਕੁਲ ਜੀ, ਬਿਲਕੁਲ। ਇਹ ਗੱਲ ਕਿਉਂਕਿ ਇਹ ਕੁਦਰਤੀ ਖੇਤੀ ਆ, ਸਰਕਾਰਾਂ ਨੇ ਜਾਣ ਬੁੱਝ ਕੇ NDPS ਲਾ ਕੇ, ਇਹਦੇ ਤੇ ਧਾਰਾ ਲਾ ਕੇ ਇਹਦੇ ਤੇ ਪਰਚਾ ਕਰ ਦਿੰਦੇ ਆ, ਕਿਉਂਕਿ NDPS ਮੰਨ ਕੇ ਚਲੋ ਜਿਹੜਾ 1966 ਦੇ ਵਿੱਚ ਇਹ ਖਸਖਸ ਦੀ ਖੇਤੀ 1966 ਚ ਬੰਦ ਹੋਈ ਆ। ਆਪਣੇ ਪੱਟੀ ਜਿਹੜਾ ਬੱਸ ਸਟੈਂਡ ਆ ਨਾ, ਇਹਨੂੰ ਸਾਹਮਣੇ ਠੇਕਾ ਹੁੰਦਾ ਸੀ, ਜਿਹੜੇ ਬਜ਼ੁਰਗ ਪੁਰਾਣੇ ਆ ਨਾ, ਉਹਨਾਂ ਨੂੰ ਪਤਾ ਵਾ। ਕਿਉਂਕਿ ਮਾਹੌਲ ਚੰਗਾ ਸੀ, ਪਹਿਲੇ ਜ਼ਮਾਨੇ 'ਚ ਖਾਂਦੇ ਸੀ ਲੋਕ, ਕਿੰਨਾ ਕਿੰਨਾ ਕੰਮ ਕਰਦੇ ਸੀ, ਤੜਕੇ ਉੱਠਦੇ ਸੀ, ਤੇ ਉਮਰ ਵੀ 100 ਸਾਲ ਤੋਂ ਵੱਧ ਹੋ ਗਏ ਜਿਹਦੇ, ਹੁਣ ਤਾਂ ਹਿਸਾਬ ਨਾਲ 70-80 ਦੇ ਵਿੱਚ ਵਿੱਚ ਹੀ ਕੰਮ ਨਿਬੜ ਜਾਂਦਾ। ਕਿਉਂਕਿ ਆ ਇਹਨੂੰ ਕੈਮਰਾ ਮਾਰ ਕੇ ਵਿਖਾ ਰਿਹਾ ਕਿੰਨੇ ਮੋਟਰਸਾਈਕਲ ਖੜ੍ਹੇ ਆ, ਬਾਕੀ ਅੰਦਰ ਵੀ ਇਹਨੂੰ ਵੀ ਵਿਖਾ ਵੀਰਾਂ ਦੇ ਸਾਰੇ।
100 ਕੰਮ
ਆ ਬਾਪੂ ਕਰੀਏ। ਹਾਂਜੀ, ਹਾਂਜੀ, ਬਜ਼ੁਰਗ ਗੱਲ ਕਰੋ।
ਅਫੀਮ ਪੋਸਤ ਦੇ ਨਾਲ ਅਜੇ ਤੱਕ ਇੱਕ ਵੀ ਵਿਅਕਤੀ ਦੀ ਮੌਤ ਨਹੀਂ ਹੋਈ ਤੇ ਨਾ ਕੋਈ ਸਬੂਤ ਹੀ ਪੇਸ਼ ਹੋ ਸਕਿਆ।
ਬਿਲਕੁਲ ਜੀ, ਬਿਲਕੁਲ, ਨਾ ਮੌਤ ਹੋ ਹੀ ਸਕਦੀ, ਕਿਉਂਕਿ ਇਹਦੇ ਨਾਲ ਦਵਾਈਆਂ 'ਚ ਪੈਂਦੀ ਹੈ ਅਫੀਮ।
ਹਾਂਜੀ।
ਜੇ ਕਿਤੇ ਇਹਦੇ ਠੇਕੇ ਖੁੱਲ੍ਹ ਜਾਣ, ਇੱਕ ਤਾਂ ਸਰਕਾਰ ਦਾ ਜਿਹੜਾ ਆਂਹਦੀ ਨਾ ਸਰਕਾਰ ਖਜ਼ਾਨਾ ਖਾਲੀ ਆ, ਭਰੂ ਖਜ਼ਾਨਾ।
ਉਹ ਭਰੂ ਖਜ਼ਾਨਾ।
ਮੈਂ ਨਾ ਵੀ ਚੱਲ ਆਪਾਂ ਨੂੰ 1000 1500 ਨੂੰ ਜਿਹੜੇ ਚੱਲ ਮਿਲੂਗੀ ਤੇ ਆਪਾਂ 1500 ਨੂੰ ਵੀ ਲੈਣ ਨੂੰ ਤਿਆਰ ਆ। ਵੀ ਚੱਲ ਆ ਹੁਣ ਕਿੰਨੇ ਕਿੰਨੇ ਬੰਦੇ ਜਿਹੜੇ ਦਿਹਾੜੀਆਂ, ਕਈ ਬੰਦੇ ਦਿਹਾੜੀਆਂ ਵਾਲੇ ਆਉਂਦੇ ਆ।
ਛੱਡ ਕੇ ਕਿ ਦਿਹਾੜੀ ਜਾਇਆ ਹੀ ਨਹੀਂ ਜਾਂਦਾ।
ਜਾਇਆ ਨਹੀਂ ਜਾਂਦਾ, ਸਾਰਾ ਦਿਨ ਲਾਈਨ 'ਚ ਲੱਗ ਜਾਂਦੀ ਆ।
ਅੰਦਰ ਲਾਈਨ ਬੜੀ ਲੰਮੀ ਵੇਖੋ ਜਾ।
ਹਾਂ, ਲੰਮੀ ਲਾਈਨ ਹੈਗੀ ਆ, ਵੀਡੀਓ ਬਣਾਈ ਹੋਈ ਆ, ਉਹ ਵੀ ਬਿਲਕੁਲ ਜੀ।
ਬੱਚਿਆਂ ਨੂੰ ਕੀ ਖਵਾਉਣਾ ਜਾ ਕੇ? ਰਾਤ ਨੂੰ ਬੱਚਿਆਂ ਨੂੰ ਕੀ ਖਵਾਉਣਗੇ ਜਾ ਕੇ?
ਬਿਲਕੁਲ ਜੀ, ਬਿਲਕੁਲ। ਦਿਹਾੜੀ ਨਹੀਂ ਰੱਖਣੀ ਕਿਸੇ ਨੇ ਮੁੜ ਕੇ।
ਦਿਹਾੜੀ ਨਹੀਂ ਰੱਖਣਾ, ਦਿਹਾੜੀ।
ਸਾਰਾ ਦਿਨ ਤਾਂ ਲਾਉਣਾ ਨਹੀਂ ਗਾ ਜੀ।
ਦਿਹਾੜੀ ਲਾਉਣ ਵਾਲੇ ਨੇ ਲਾਉਣਾ ਨਹੀਂ ਗਾ।
ਸਰਕਾਰ ਅਗਾੜੀ ਬੇਨਤੀ ਆ, ਜੇ ਦੁਨੀਆ ਬਚਾਉਣੀ ਆ ਤੇ ਖੇਤੀ ਕਰਾ ਦਿਓ ਪੋਸਤ ਅਫੀਮ ਦੀ।
ਜਾਂ ਠੇਕੇ ਖੋਲ੍ਹੇ ਜਾਣ।
ਹਾਂ, ਜਾਂ ਠੇਕੇ ਖੋਲ੍ਹੇ ਜਾਣ, ਇਹੋ ਅਸੀਂ ਆਹਨੇ ਆ ਜੀ, ਕਿਉਂਕਿ ਜੇ ਕਿਤੇ ਆਹਨੇ ਨਾ ਅਫੀਮ ਨਾਲ, ਅਫੀਮ ਭਾਊ ਬਾਹਰ, ਕਿਉਂਕਿ ਬਾਹਰਲੇ ਮੁਲਕਾਂ 'ਚ ਵੇਖੋ, ਆਪਣੇ ਜਿਹੜਾ ਦੇਸ਼ ਆ ਨਾ, ਬਾਹਰਲੇ ਮੁਲਕਾਂ ਤੋਂ ਅਫੀਮ ਲੈ ਕੇ ਤੇ ਫਿਰ ਦਵਾਈਆਂ 'ਚ ਤਿਆਰ ਕਰਦੇ ਆ। ਤੇ ਜਦੋਂ ਕਿਤੇ ਜਨਾਨੀ ਦੇ ਜਵਾਕ ਹੁੰਦਾ, ਕਈ ਵਾਰ ਜਿਹੜਾ ਪੀੜਾਂ ਦਾ ਟੀਕਾ ਲਾਉਂਦੇ ਆ ਨਾ, ਉਹ ਅਫੀਮ ਨਾਲ ਤਿਆਰ ਹੁੰਦਾ ਜੇ। ਇਹ ਵੀ ਗੱਲ ਤੁਹਾਨੂੰ ਮੈਂ ਦੱਸਦਾ, ਕਿਉਂਕਿ ਇਹ ਬੜੇ ਜਿਹੜੇ ਜਦੋਂ ਕਿਤੇ ਜਾਂ ਕਿਤੇ ਗੋਲੀ ਲੱਗ ਜਾਂਦੀ ਆ, ਜਦੋਂ ਕੋਈ ਗੱਲਬਾਤ ਹੋ ਜਾਂਦੀ ਆ, ਉਦੋਂ ਅਫੀਮ ਦਾ ਟੀਕਾ ਲਾਉਂਦੇ ਆ ਤੇ ਬੰਦੇ ਦੀਆਂ ਜਿਹੜਾ ਦਰਦਾਂ ਹੁੰਦੀਆਂ ਨਾ, ਉਹ ਬਿਲਕੁਲ ਹਟ ਜਾਂਦੀਆਂ ਨੇ ਜੀ। ਤੇ ਬਹੁਤ ਇਹੋ ਮਾਨ ਸਰਕਾਰ ਨੂੰ ਬੇਨਤੀ ਹੈ ਜੀ, ਖਸਖਸ ਦੀ ਖੇਤੀ ਖੋਲ੍ਹੇ ਜਾਂ ਅਫੀਮ ਪੋਸਤ ਦੇ ਠੇਕੇ ਖੋਲ੍ਹੇ, ਜੇ ਆਪਣੀ ਪੰਜਾਬ ਦੀ ਜਵਾਨੀ ਬਚਾਉਣੀ ਆ। ਇੱਕ ਜਵਾਨੀ ਬਚ ਜੇ, ਇੱਕ ਕਿਸਾਨੀ ਬਚ ਜੇ, ਲੋਕ ਸੌਖੇ ਹੋ ਜਾਣ।
ਹਾਂ, ਦੁਨੀਆ ਸੌਖੀ, ਬੜੀ ਜ਼ਿਆਦਾ ਸੌਖੀ ਹੋ ਜਾਣੀ ਆ।
ਹਾਂਜੀ।
ਇਹ ਚੀਜ਼ ਤੇ ਬਣ ਜੇ ਕੰਮ ਤੇ।
ਬਾਕੀ ਮੈਂ ਨਾ ਵੀ ਵੱਧ ਤੋਂ ਵੱਧ ਸਾਡਾ ਸਾਥ ਦਿਆ ਕਰੋ। ਮੈਂ ਆ ਉੱਤਮ ਕਿਸਾਨ ਵੈਲਫੇਅਰ ਯੂਨੀਅਨ ਜਥੇਬੰਦੀ ਦਾ ਮੈਂ ਜ਼ਿਲ੍ਹਾ ਪ੍ਰਧਾਨ ਆ। ਬਾਕੀ ਸਾਡੇ ਪੰਜਾਬ ਪ੍ਰਧਾਨ ਹਰਭੇਜ ਸਿੰਘ ਸੇਖੋਂ ਆ, ਜਿਹੜੇ 2013 ਤੋਂ ਖਸਖਸ ਦੀ ਖੇਤੀ ਤੇ ਲੜ ਰਹੇ ਆ ਤੇ ਅੱਜ ਵੀ ਲੜ ਰਹੇ, ਬਲਕਾਰ ਸਿੰਘ ਚੋਹਲੇ ਵਾਲਾ, ਤੁਸੀਂ ਸੁਣਿਆ ਹੋਣਾ।
ਹਾਂ, ਉਹ ਚੰਡੀਗੜ੍ਹ ਤੱਕ ਗਿਆ।
ਹਾਂ, ਕੇਸ ਵੀ ਬਾਈ ਨੇ ਜਿੱਤੇ ਹੋਏ ਆ।
ਜਿੱਤੇ ਉਹਨੇ।
ਬਲਕਾਰ ਸਿੰਘ ਹਾਂ, ਜਿੱਤੇ ਆ ਤੇ ਪਰ ਸਰਕਾਰਾਂ ਪਤਾ ਨਹੀਂ ਕੀ ਸੋਚੀ ਜਾਂਦੀਆਂ ਅਜੇ ਵੀ।
ਪਰ ਇਹ ਬਹਾਲ ਨਹੀਂ ਕਰਨ ਡਏ।
ਜੇ ਕਿਤੇ ਸਰਕਾਰ, ਬਲਕਾਰ ਸਿੰਘ ਚੋਹਲੇ ਨੇ ਜਦੋਂ ਦਾ ਮੁੱਦਾ ਚੁੱਕਿਆ, ਜੇ ਕਿਤੇ ਲੋਕ ਸਾਥ ਦੇ ਦੇਣ, ਹਾਂਜੀ ਹਾਂਜੀ, ਆਪਣੇ ਜੇ ਕਿਤੇ ਲੋਕ ਸਾਥ ਦੇ ਦੇਣ ਨਾ ਉਦੋਂ ਉਹਦੇ ਨਾਲ, ਉਦੋਂ ਤੋਂ ਤੁਰਦੇ ਤੇ ਅੱਜ ਨੂੰ ਪੰਜਾਬ ਦੇ ਵਿੱਚ ਖਸਖਸ ਦੀ ਖੇਤੀ, ਅਫੀਮ ਪੋਸਤ ਦੇ ਠੇਕੇ ਲਾਗੂ ਹੋ ਜਾਣੇ ਸੀ। ਤੇ ਅਜੇ ਵੀ ਆਹਨੇ ਆ ਮੈਂ ਨਾ ਵੀ ਸਾਡਾ ਸਾਥ ਦਿਓ, ਜਦੋਂ ਵੀ ਕਿਤੇ ਆਪਾਂ ਰੈਲੀਆਂ ਕਰਾਇਆ ਕਰੀਏ, ਮੀਟਿੰਗਾਂ ਕਰਾਇਆ ਕਰੋ ਆਪੋ ਆਪਣੇ ਪਿੰਡਾਂ ਦੇ ਵਿੱਚ। ਤੇ ਮੇਰਾ ਇਹੋ ਇੱਕ ਬੇਨਤੀ ਹੈ ਜੀ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ, ਮਾੜਾ ਜਿਹਾ ਕਰਾਂ ਕੈਮਰਾ ਮਾਰ ਕੇ।
ਮੂਲ ਮੁੱਦਾ ਅਫੀਮ ਪੋਸਤ ਦਾ ਇਹੀ ਰੱਖਿਆ ਜਾਵੇ ਹਰ ਇੱਕ ਥਾਂ ਤੇ, ਜਿੱਥੇ ਵੀ ਧਰਨਾ ਦਿੱਤਾ ਜਾਵੇ।
ਬਿਲਕੁਲ ਜੀ, ਬਿਲਕੁਲ।
ਸਾਡੀਆਂ ਜੇ ਇਹ ਚੀਜ਼ ਚਲਾ ਦੇਣ ਜਾਂ ਗੋਲੀਆਂ ਨਾਲ ਤਾਂ ਅਸੀਂ ਮਰਨ ਹੀ ਡਏ।
ਮਰਨ ਹੀ ਡਏ ਆ, ਕਿਉਂਕਿ ਇੱਕ ਨਜ਼ਰ ਤੇ ਕਿੰਨਾ ਹੈ ਨਾ।
ਨਿਗਾਹ ਤੇ ਬੜਾ ਫਰਕ ਪਾਉਂਦੀਆਂ ਨੇ।
ਅੱਖੋਂ ਵੈਸੇ ਨਹੀਂ ਦਿਸਦਾ, ਕਿਉਂਕਿ ਇਹ ਜਿਹੜੇ ਮੁੰਡੇ ਆਮ ਜਿਹੜੇ ਕਰਦੇ ਆ ਨਾ, ਕਿਉਂਕਿ ਕਿਸੇ ਦਿਨ ਨੂੰ ਬੱਚੇ ਨਹੀਂ ਜੰਮਣੇ।
ਬੱਚੇ ਛੱਡ ਕੇ ਕਈਆਂ ਦੇ ਹੁੰਦੇ ਹੀ ਨਹੀਂ ਪਏ ਵਿਚਾਰਿਆਂ ਦੇ।
ਜੋ ਸਾਡਾ ਜੋ ਅੱਜ ਮੁੰਡਾ ਯੂਥ ਆ, ਇਹ ਸਾਰਾ ਗੋਲੀ ਦੇ ਗਾਂਹ ਬੱਚਾ ਜੰਮਣ ਤੋਂ ਰਹਿਤ ਹੁੰਦਾ ਜਾਂਦਾ।
ਬਿਲਕੁਲ ਜੀ, ਬਿਲਕੁਲ।
ਗੁਰਦੇ ਕਿਡਨੀਆਂ ਖਰਾਬ ਹੁੰਦੇ ਜਾਂਦੇ ਆ। ਇਹਦੇ ਨਾਲ ਸਾਨੂੰ ਪੋਸਤ ਤੇ ਅਫੀਮ ਦਾ ਠੇਕਾ ਖੁੱਲ੍ਹਿਆ ਹੋਵੇ, ਨਾ ਕੋਈ ਕਿਸੇ ਇੱਧਰ ਤੁਹਾਨੂੰ ਦਵਾਈ ਦੇਣੀ ਪਵੇ, ਨਾ ਹੋਰ।
ਬਿਲਕੁਲ ਜੀ, ਬਿਲਕੁਲ।
ਉਹ 10 ਸਾਲ ਉਮਰ ਵੱਧ ਜੇ।
ਬਿਲਕੁਲ ਜੀ।
ਗੁਰਦੇ ਤੇ ਕਿਡਨੀਆਂ ਖਰਾਬ ਹੋਣ ਡੇ ਇਸ ਦਵਾਈ ਨਾਲ।
ਬਿਲਕੁਲ ਜੀ।
ਤੁਸੀਂ ਪੰਜਾਬ ਨੂੰ ਕਿਉਂ ਬੇੜਾ ਗਰਕ ਕਰਦੇ ਆਏ ਜੇ? ਤੇ ਤੁਸੀਂ ਸਾਡੇ ਪੰਜਾਬ ਦਾ ਭਲਾ ਸੋਚੋ।
ਬਿਲਕੁਲ ਜੀ, ਬਿਲਕੁਲ।
ਪੰਜਾਬ ਵਾਸਤੇ ਜੋ ਕਰਨਾ ਚੰਗਾ ਕਰੋ ਤੇ ਸਾਨੂੰ ਅਫੀਮ ਤੇ ਪੋਸਤ ਦੇ ਠੇਕੇ ਖੋਲ੍ਹੇ ਜਾਣ, ਸਾਡੀ ਸਾਰੀ ਦੁਨੀਆ ਬਚ ਜੇ ਸਾਡੀ।
ਜਵਾਨੀ ਬਚ ਜੇ। ਕਿਉਂਕਿ ਚਿੱਟਾ ਲਾ ਲਾ ਕਿੰਨੀਆਂ ਮੌਤਾਂ ਹੋ ਰਹੀਆਂ।
ਚਿੱਟਾ ਬਹੁਤ ਮਾੜਾ ਸਾਡੇ, ਇਹ ਚਿੱਟਾ ਲੈ ਕੇ ਬਹਿ ਗਿਆ ਨੌ ਨੌ, ਹਰ ਪਿੰਡ ਦੇ ਵਿੱਚ ਇੱਕ ਅੱਧੀ ਮੌਤ ਰੋਜ਼ ਹੁੰਦੀ ਆ।
ਬਿਲਕੁਲ ਜੀ।
ਇਹ ਤੋਂ ਬਚਾਇਆ ਜਾਵੇ ਤੇ ਪੋਸਤ ਤੇ ਅਫੀਮ ਦੇ ਠੇਕੇ ਖੋਲ੍ਹੇ ਜਾਣ।
ਧੰਨਵਾਦ ਜੀ, ਵੀਡੀਓ ਸ਼ੇਅਰ ਕਰੋ ਵੱਧ ਤੋਂ ਵੱਧ ਜੀ।